ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਦੀ ਵੀਡੀਓ ਵਿੱਚ ਇੱਕ ਝੋਟੀ ਫਾਰ ਸੇਲ ਆ, ਪਹਿਲਾ ਸੂਆ, ਸੂਣ ਚ ਕੁਝ ਦਿਨ ਬਾਕੀ ਆ। ਗੱਲ ਕਰਦੇ ਆ ਕਿਹੜੇ ਘਰ ਚੋਂ, ਕਿੱਥੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਪਿੰਡ ਜੰਗੀਆਣਾ, ਜੰਗੀਆਣਾ ਪਿੰਡ ਨੇੜੇ ਭਦੌੜ, ਜ਼ਿਲ੍ਹਾ ਬਰਨਾਲਾ ਦਾ ਪਿੰਡ ਆ। ਇਸ ਪਿੰਡ ਦੇ ਵਿੱਚੋਂ ਆਪਾਂ ਤੀਜੇ ਚੌਥੇ ਦਿਨ ਕੋਈ ਨਾ ਕੋਈ ਪਸ਼ੂਆਂ ਦੀ ਵੀਡੀਓ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਆ। ਇਸ ਘਰ ਦੇ ਵਿੱਚੋਂ ਵੀ ਪਹਿਲਾਂ ਇੱਕ ਤੋਕੜ ਗੱਭਣ ਝੋਟੀ ਦੀ ਵੀਡੀਓ ਪਾਈ ਸੀ, ਜੋ ਕਿ ਸੇਲ ਹੋ ਕੇ ਹਰਿਆਣੇ ਚਲੀ ਗਈ। ਬਾਈ ਨੂੰ ਚੰਗੇ ਪਸ਼ੂਆਂ ਦਾ ਸ਼ੌਂਕ ਆ। ਕਰਦੇ ਆ ਗੱਲ, ਕੀ ਡਿਟੇਲ ਆ ਇਸ ਦੀ ਮਾਂ ਦੀ, ਮੂੰਹੋਂ ਕੈ ਦੰਦ ਆ ਤੇ ਸੂਆ ਸੂਣ ਦੇ ਵਿੱਚ ਕਿੰਨੇ ਦਿਨ ਬਾਕੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪਣਾ ਨਾਂ ਜੀ?
ਸੇਵ ਸਿੰਘ।
ਸੇਵਲ ਸਿੰਘ, ਇਹਦੇ ਸੂਣ ਦੇ ਵਿੱਚ ਕਿੰਨੇ ਦਿਨ ਬਾਕੀ ਆ?
ਹਜੇ 8 ਕੁ ਦਿਨ ਪਏ ਆ।
8-10 ਦਿਨ ਬਾਕੀ ਆ ਜੀ। ਇਹਦੀ ਮਾਂ ਦਾ ਦੁੱਧ ਦਾ ਕੀ ਰਿਕਾਰਡ ਆ ਜੀ?
ਉਹਦਾ ਸੀਗਾ 20 ਕੁ ਲੀਟਰ।
20 ਲੀਟਰ।
ਹਾਂ, 20 ਲੀਟਰ।
ਇਹ ਆਪਣੇ ਕਿਸੇ ਚੰਗੇ ਮਤਲਬ ਖਾਨਦਾਨ ਦੀ ਮੱਝ ਦੀ ਧੀ ਆ ਜੀ।
ਪੂਰੀ ਵਧੀਆ।
ਇਹ ਕਿਸੇ ਆਪਣੇ ਯਾਰ ਮਿੱਤਰ ਕੋਲੋਂ ਆਈ ਆ ਜੀ?
ਨਹੀਂ, ਸਾਡੀ ਰਿਸ਼ਤੇਦਾਰੀ।
ਰਿਸ਼ਤੇਦਾਰੀ ਚੋਂ ਆਈ ਵੀ ਆ ਜੀ। ਤੇ ਮੂੰਹੋਂ ਕੈ ਦੰਦ ਆ ਜੀ ਇਹ?
ਚਾਰ ਦੰਦ ਹੈ।
ਚਾਰ ਦੰਦ ਆ ਜੀ। ਤੁਸੀਂ ਅਡਰ ਵੇਖ ਸਕਦੇ ਹੋ, ਜਦੋਂ ਕਰਮਾਂ ਵਾਲੀ ਨੇ ਸੂਣ ਤੇ ਟਾਈਮ ਆ ਗਿਆ, ਸਾਰੇ ਵਲ ਕੱਢ ਜਾਣੇ ਨੇ। ਥਣ ਵੀ ਬਹੁਤ ਚੰਗਾ ਲੱਗਿਆ ਵਾ, ਠੰਡੀ ਸੀਲ ਆ ਝੋਟੀ। ਮੂੰਹ ਮੱਥਾ, ਸਿੰਗ ਕੁਆਲਿਟੀ, ਹੈੱਡ ਫੇਸ ਵੇਖ ਸਕਦੇ ਹੋ। ਹਵਾਨਾ ਵੇਖੋ, ਥਣ ਵੀ ਬਹੁਤ ਚੰਗਾ ਲੱਗਿਆ ਹੋਇਆ। ਮੁੱਠੀ ਵਾਲਾ ਥਣ ਆ। ਜਦੋਂ ਕਰਮਾਂ ਵਾਲੀ ਸੂ ਪਈ, ਅਡਰ ਬਹੁਤ ਬਣਾਊ। ਇਹਦੀ ਮਾਂ ਦਾ ਵੀ ਬਾਈ ਨੇ ਦੱਸਿਆ ਵੀ ਚੰਗਾ ਦੁੱਧ ਦਾ ਰਿਕਾਰਡ ਆ। ਇਹ ਆਪ ਵੀ ਚੰਗੇ ਸਾਨ੍ਹ ਦੀ ਧੀ ਆ ਟੀਕੇ ਦੀ, ਤੇ ਅੱਗੇ ਇਹਦੇ ਟੀਕਾ ਜੋ ਸੀਮਨ ਲੱਗਿਆ ਉਹ ਵੀ ਬਹੁਤ ਚੰਗਾ ਲੱਗਿਆ ਵਾ। ਤੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਬਾਈ ਦਾ ਨਾਂ ਸੇਵਲ ਸਿੰਘ ਆ, ਪਿੰਡ ਜੰਗੀਆਣਾ ਨੇੜੇ ਭਦੌੜ। ਤੇ ਸੇਵਲ ਸਿੰਘ, ਇਹਦਾ ਕੀ ਮੁੱਲ ਕਰਦੇ ਹੋ?
ਫੋਨ ਆਪਣਾ ਫੋਨ ਤੇ ਹੀ ਕਰ ਦਾਂਗੇ।
ਮੁੱਲ ਫੋਨ ਤੇ ਹੋਊਗਾ। ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ, ਸੰਪਰਕ ਨੰਬਰ।
73।
ਹਾਂਜੀ।
473।
73473।
63152।
63152।
ਹਾਂ।
7347363152 ਬਾਈ ਦਾ ਫੋਨ ਨੰਬਰ ਆ। ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਇਹ ਝੋਟੀ ਫਾਰ ਸੇਲ ਆ, ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਪਰਖ ਪੜਤਾਲ ਤੁਸੀਂ ਕਰਨੀ ਆ, ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਆਪਣਾ ਕੰਮ ਆ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਦੀ ਕਰਨੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ।